ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟੱਲ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਹਿਮਤ, ਬਖਸ਼ਿਸ਼, ਕਿਰਪਾ ਦੇ ਨਾਲ ਗੁਰਬਾਣੀ ਦੀਆਂ ਕਥਾ ਵਿਚਾਰਾਂ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਆਓ, ਜਿਸ ਸ਼ਬਦ ਦੀ ਆਪਾਂ ਵਿਚਾਰ ਕਰਨ ਜਾ ਰਹੇ ਹਾਂ, ਇਹ ਸ਼ਬਦ ਭਗਤ ਕਬੀਰ ਜੀ ਦੇ ਪਾਵਨ ਮੁਖ ਤੋਂ ਉਚਾਰਨ ਕੀਤਾ ਗਿਆ। ਇਸ ਪਾਵਨ ਸ਼ਬਦ ਦੇ ਵਿੱਚ ਭਗਤ ਕਬੀਰ ਜੀ ਬਖਸ਼ਿਸ਼ ਕਰਦੇ ਨੇ, ਕਿਰਪਾ ਕਰਦੇ ਨੇ ਕਿ ਕਈ ਲੋਕ ਸਿਰਫ ਧਾਰਮਿਕ ਅਡੰਬਰ ਹੀ ਕਰ ਰਹੇ ਨੇ, ਜਿਸ ਤਰ੍ਹਾਂ ਕਿ ਤੀਰਥਾਂ ਦੇ ਉੱਤੇ ਵੀ ਜਾ ਰਹੇ ਨੇ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਵੀ ਕਰਦੇ ਹਨ ਔਰ ਭੇਖ ਵੀ ਧਾਰਮਿਕਾਂ ਦਾ ਪਾ ਕੇ ਰੱਖਦੇ ਨੇ ਔਰ ਧਾਰਮਿਕ ਗ੍ਰੰਥਾਂ ਨੂੰ, ਵੇਦ ਸ਼ਾਸਤਰਾਂ ਨੂੰ ਵੀ ਪੜ੍ਹਦੇ ਹਨ, ਪਰ ਪਰਮਾਤਮਾ ਦੀ ਬੰਦਗੀ ਤੋਂ ਦੂਰ ਹਨ। ਜਿਸ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪੂਰਨ ਬਾਣੀ ਜਿਹੜੀ ਹੈ, ਉਹ ਨਾਮ ਦੀ ਗੱਲ ਕਰਦੀ ਹੈ, ਸਿਮਰਨ ਦੀ ਗੱਲ ਕਰਦੀ ਹੈ, ਨਾਮ ਦੇ ਬੀਜ ਦੀ ਗੱਲ ਕਰਦੀ ਹੈ ਕਿ ਨਾਮ ਦਾ ਬੀਜ ਹੈ ਜਿਹੜਾ ਉਹ ਬੀਜ। ਔਰ ਜੇ ਆਪਾਂ ਸਾਰੇ ਧਾਰਮਿਕ ਗ੍ਰੰਥਾਂ ਨੂੰ ਪੜ੍ਹ ਕੇ ਸਿਮਰਨ ਵਿੱਚ ਨਹੀਂ ਜੁੜੇ ਹਾਂ, ਨਾਮ ਦੇ ਵਿੱਚ ਨਹੀਂ ਜੁੜੇ, ਨਾਮ ਦੀ ਕਮਾਈ ਨਹੀਂ ਕੀਤੀ ਹੈ, ਤਾਂ ਫਿਰ ਸਾਡਾ ਸਿੱਖਿਆ ਲੈਣ ਦਾ ਕੋਈ ਫਾਇਦਾ ਨਹੀਂ। ਜਿਸ ਤਰ੍ਹਾਂ ਆਪਾਂ ਕਿਸੇ ਮੰਜ਼ਿਲ 'ਤੇ ਜਾਣਾ, ਕਿਸੇ ਦੂਰ ਸ਼ਹਿਰ ਜਾਣਾ ਤੇ ਰਸਤੇ ਵਿੱਚ ਮੀਲ ਪੱਥਰ ਲੱਗੇ ਹੁੰਦੇ ਨੇ। ਮੀਲ ਪੱਥਰ ਆਪਾਂ ਨੂੰ ਉਸ ਜਗ੍ਹਾ 'ਤੇ ਪਹੁੰਚਾਉਣ ਵਾਸਤੇ ਹੁੰਦੇ ਨੇ ਕਿ ਤੇਰੀ ਮੰਜ਼ਿਲ ਇੰਨੀ ਦੂਰ ਰਹਿ ਗਈ ਹੈ ਔਰ ਆਹ ਰਸਤਾ ਜਾ ਰਿਹਾ। ਅਗਰ ਜੇ ਆਪਾਂ ਮੀਲ ਪੱਥਰਾਂ ਨੂੰ ਹੀ ਮੰਜ਼ਿਲ ਸਮਝ ਲਈਏ ਤੇ ਆਪਾਂ ਕਦੇ ਨਹੀਂ ਪਹੁੰਚ ਸਕਦੇ। ਗੁਰਬਾਣੀ ਸਾਨੂੰ ਇੱਕ ਓੰਕਾਰ ਤੋਂ ਸ਼ੁਰੂ ਹੁੰਦੀ ਹੈ, 18, 10, 20 ਤੱਕ ਪੜ੍ਹਦਿਆਂ ਪੜ੍ਹਦਿਆਂ ਸੱਚਖੰਡ ਤੱਕ ਲੈ ਜਾਂਦੀ ਹੈ, ਰੱਬ ਦੇ ਦਰ ਤੱਕ ਲੈ ਜਾਂਦੀ ਹੈ ਬਾਣੀ। ਔਰ ਬਾਣੀ ਸਾਨੂੰ ਜੋ ਗਿਆਨ ਦਿੰਦੀ ਹੈ ਕਿ ਪਰਮਾਤਮਾ ਦਾ ਜਿਹੜਾ ਨਾਮ ਹੈ, ਨਾਮ ਜਪੋ ਜੀ ਐਸੇ ਐਸੇ, ਧਰੂਪ ਪ੍ਰਹਲਾਦ ਜਪਿਓ ਹਰ ਜੈਸੇ। ਸੋ ਸਿਮਰਨ ਦੀ ਗੱਲ ਕਰਦੀ ਹੈ। ਆਓ ਇਸ ਪਾਵਨ ਸ਼ਬਦ ਦੀ ਵਿਚਾਰ ਕਰਕੇ ਆਪਾਂ ਭਗਤ ਕਬੀਰ ਜੀ ਦੀ ਪਾਵਨ ਪਵਿੱਤਰ ਸ਼ਬਦ ਤੋਂ ਸੋਝੀ ਲਈਏ। ਗਉੜੀ ਕਬੀਰ ਜੀ ਸੰਧਿਆ ਪ੍ਰਾਤ ਇਸ਼ਨਾਨ ਕਰਾਈ, ਬੜੇ ਮਨੁੱਖ ਨੇ ਜਿਹੜੇ ਅੰਮ੍ਰਿਤ ਵੇਲੇ ਉੱਠਦੇ ਨੇ ਤੇ ਉੱਠ ਕੇ ਇਸ਼ਨਾਨ ਵੀ ਕਰਦੇ ਹਨ। ਕਈ ਇਸ਼ਨਾਨ ਕਰਕੇ ਸੈਰ ਸਪੱਟੇ ਕਰਦੇ ਨੇ ਜਾਂ ਹੋਰ ਕਾਰੋਬਾਰ ਧੰਦਿਆਂ ਤੇ ਲੱਗ ਜਾਂਦੇ ਨੇ, ਜਾਂ ਸਿਰਫ ਗਿਆਨ ਦੀਆਂ ਕਿਤਾਬਾਂ ਪੜ੍ਹਦੇ ਰਹਿੰਦੇ ਨੇ, ਸਿਰਫ ਗਿਆਨ ਦੀਆਂ ਕਿਤਾਬਾਂ ਪੜ੍ਹਦੇ ਨੇ। ਜਿਉਂ ਭਏ ਦਾਦਰ ਪਾਣੀ ਮਾਈ, ਇਹ ਇਸ ਤਰ੍ਹਾਂ ਦਾ ਇਸ਼ਨਾਨ ਹੈ। ਕਹਿਣ ਲੱਗੇ ਭਗਤ ਕਬੀਰ ਜੀ ਕਹਿੰਦੇ ਵੀ ਪਵਿੱਤਰ ਹੋਣ ਵਾਸਤੇ ਜਿਵੇਂ ਪਾਣੀ ਦੇ ਵਿੱਚ ਡੱਡੂ ਨਿੱਤ ਇਸ਼ਨਾਨ ਕਰਦਾ, ਇਸ ਤਰ੍ਹਾਂ ਦਾ ਇਸ਼ਨਾਨ ਹੋ ਜਾਂਦਾ ਹੈ ਕਿ ਡੱਡੂ ਇਸ਼ਨਾਨ ਨਿੱਤ ਕਰਦਾ ਹੈ, ਨਿੱਤ ਹੀ ਪਾਣੀ ਵਿੱਚ ਰਹਿੰਦਾ ਹੈ। ਪਰ ਕਹਿਣ ਲੱਗੇ ਇਸੇ ਤਰ੍ਹਾਂ ਜਿਹੜਾ ਬੰਦਾ ਇਸ਼ਨਾਨ ਨਿੱਤ ਕਰਦਾ, ਪਰ ਮਹਾਰਾਜ ਦੇ ਬਚਨ ਸੀ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕਿ ਇਸ਼ਨਾਨ ਕਰਕੇ ਪਹਿਲਾਂ ਬੰਦਗੀ ਕਰ। ਜਿਵੇਂ ਮਹਾਰਾਜ ਦੇ ਬਚਨ ਸੀ ਕਿ ਜਦੋਂ ਬੰਦਾ ਇਸ਼ਨਾਨ ਕਰਕੇ ਜਦੋਂ ਬੈਠਦਾ ਤੇ ਵਾਹਿਗੁਰੂ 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 ਵਾਹਿਗੁਰੂ, ਇਹ ਨਾਮ ਦਾ ਬੀਜ ਹੈ। ਜਿਵੇਂ ਆਪਾਂ ਬੈਂਕ ਦੇ ਵਿੱਚ ਮਾਇਆ ਜਮ੍ਹਾਂ ਕਰਾਉਣੇ, ਐਵੇਂ ਪ੍ਰਮਾਤਮਾ ਦਾ ਨਾਮ ਬੈਂਕ ਵਾਲਾ ਜਿਹੜਾ 21 ਕੁੱਲਾਂ ਦੇ ਵਿੱਚ ਮੁਕਤੀ ਪ੍ਰਦਾਨ ਕਰਦਾ ਹੈ। ਸੰਤੋ ਰਾਮਦਾਸ ਸਰੋਵਰ ਨੀਕਾ, ਜੋ ਨਹਾਵੇਂ ਸੋ ਕੁੱਲ ਤਰਾਵੇਂ। ਇਹ ਉਹ ਸਰੋਵਰ ਦੀ ਗੱਲ ਹੈ ਜਿਹੜੀ ਸਤ ਸੰਗਤ ਰੂਪੀ ਸਰੋਵਰ ਹੈ, ਜਿਹੜੇ ਚੋਂ ਜਿਸ ਸਰੋਵਰ ਦੇ ਵਿੱਚ ਬੈਠ ਕੇ ਬੰਦਾ ਭਾਵ ਸਤ ਸੰਗਤ ਵਿੱਚ ਬੈਠ ਕੇ ਇਸ ਨਾਮ ਨੂੰ ਜਪਦਾ, ਅਭਿਆਸ ਕਰਦਾ ਸਿਮਰਨ ਦਾ ਅੰਮ੍ਰਿਤ ਵੇਲੇ ਉੱਠ ਕੇ, ਉਹ ਆਪਦੀ ਕੁੱਲ ਤਾਰ ਲੈਂਦਾ ਹੈ। ਸੋ ਬਾਬਾ ਜੀ ਕਿਰਪਾ ਕਰਦੇ ਨੇ, ਜੋਪੇ ਰਾਮ ਰਾਮ ਰਤਨਾਈ, ਤੇ ਸਭ ਧਰਮ ਰਾਏ ਕੇ ਜਾਈ। ਰਹਾਉ। ਬਈ ਜਿਹੜੇ ਬੰਦੇ ਪਰਮਾਤਮਾ ਦਾ ਨਾਮ ਦੀ ਸਿਮਰਨ ਦੀ ਕਮਾਈ ਨਹੀਂ ਕਰਦੇ। ਹੁਣ ਕੁਝ ਲੋਕ ਕਹਿੰਦੇ ਨੇ ਕਿ ਨਾਮ ਜਪਣਾ ਜੀ ਵਾਹਿਗੁਰੂ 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 ਕਰਨਾ ਤੋਤਾ ਰਟਣਾ ਹੈ। ਜਿਵੇਂ ਹੁਣ ਆਪਾਂ ਕੋਈ ਭਲਵਾਨ ਡੰਡ ਮਾਰ ਰਿਹਾ, ਉਹ ਆਪਣੀਆਂ ਬਾਹਾਂ ਤੇ ਡੰਡ ਮਾਰਦਾ, 100 ਡੰਡ ਮਾਰਦਾ। ਹੁਣ ਕੋਲੇ ਕੋਈ ਬੰਦਾ ਖੜਾ, ਉਹਨੂੰ ਕਹੇ ਕਿ ਇੰਨੇ ਡੰਡ ਕਿਉਂ ਮਾਰ ਰਿਹਾ ਤੂੰ, ਇੱਕ ਡੰਡ ਮਾਰ ਲਾ, ਦੋ ਮਾਰ ਲਾ। ਉਹਨੂੰ ਪਤਾ ਕਿ ਮੈਂ ਭਾਈ ਅਖਾੜੇ ਦੇ ਵਿੱਚ ਦੁਨੀਆ ਦੇ ਤਖਤੇ ਦੇ ਉੱਤੇ ਦੁਨੀਆ ਦੇ ਸਾਹਮਣੇ ਜੰਗ ਜਿੱਤਣੀ ਹੈ, ਮੈਂ ਕੁਸ਼ਤੀ ਜਿੱਤਣੀ ਹੈ। ਸੋ ਜਿਹੜੇ ਬੰਦੇ ਨੇ ਇਸ ਸੰਸਾਰ ਦੀ ਜੰਗ ਜਿੱਤਣੀ ਹੈ, ਉਹ ਜਿੰਨੇ ਵੱਧ ਡੰਡ ਮਾਰਦਾ ਉਨੀ ਉੱਥੇ ਉਹਦੀ ਚੜ੍ਹਦੀ ਕਲਾ ਹੁੰਦੀ ਹੈ ਮੈਦਾਨ ਵਿੱਚ। ਸੋ ਇਸੇ ਤਰ੍ਹਾਂ ਜਿਹੜਾ ਪਰਮਾਤਮਾ ਦਾ ਨਾਮ ਹੈ, ਜਿੰਨਾ ਨਾਮ ਸਿਮਰਦਿਆਂ ਸਾਸ ਸਾਸ ਸਿਮਰੋ ਗੋਬਿੰਦ, ਮਨ ਤਨ ਕੀ ਉਤਰੇ ਚਿੰਦ। ਕਿ ਸਵਾਸ ਸਵਾਸ ਸਿਮਰਨ ਦੀ ਗੱਲ ਕੀਤੀ ਗਈ ਹੈ ਕਿ ਸਵਾਸ ਨਾ ਬਿਰਥਾ ਜਾਏ, ਕਿ ਸਵਾਸ ਬਿਰਥਾ ਨਾ ਚਲਾ ਜਾਏ।
ਔਰ ਜਬ ਲਗ ਤਾਗਾ ਪਾਊ ਬੇਈ, ਤਬ ਲਗ ਬਿਸਰੇ RAM Snehi. Baba Kabir ji ਕਹਿੰਦੇ ਨੇ, ਕਹਿਣ ਲੱਗੇ ਤਾਣੀ ਬੁਣਦੇ ਬੁਣਦੇ ਕਹਿਣ ਲੱਗੇ ਜਦੋਂ ਮੈਂ ਧਾਗਾ ਟੁੱਟ ਜਾਂਦਾ, ਉਹ ਬੇਹੀ ਵਿੱਚ ਪਾਉਣ ਵਾਸਤੇ ਸੂਈ ਵਿੱਚ ਜਿਹੜਾ ਧਾਗਾ ਜਿਹਦੇ ਨਾਲ ਬੁਣਦੇ ਆ, ਕਹਿਣ ਲੱਗੇ ਜਦੋਂ ਮੈਂ ਧਾਗਾ ਪਾਉਣਾ, ਮੂੰਹ 'ਚ ਪਾ ਕੇ ਧਾਗਾ ਮੈਂ ਉਹਨੂੰ ਐਂ ਕਰਕੇ ਜਦੋਂ ਪਾਉਣਾ, ਕਹਿੰਦੇ ਲੱਗੇ ਇੰਨੇ ਨਾਲ ਹੀ ਮੇਰਾ ਰਾਮ ਦਾ ਨਾਮ ਵਿਸਰ ਜਾਂਦਾ। ਕਿੰਨਾ ਕੁ ਟਾਈਮ ਲੱਗਦਾ, ਇੰਨੇ ਜੁੜੇ ਹੋਏ ਸੀ ਉਹ, ਤਾਂ ਕਰਕੇ ਉਹਨਾਂ ਦਾ ਰਹਿੰਦੀ ਦੁਨੀਆ ਤੱਕ ਜੱਗ ਤੇ ਨਾਂ ਰਹੇਗਾ ਤੇ ਉਹਨਾਂ ਦੀ ਸਿੱਖਿਆ ਨੂੰ ਲੋਕ ਉਹਨਾਂ ਦੀ ਬਾਣੀ ਨੂੰ ਪੜ੍ਹਦੇ ਰਹਿਣਗੇ। ਔਰ ਕਹਿੰਦੇ ਇੰਨਾ ਕੁ ਨਾਮ ਵਿਸਰਨ ਨਾਲ ਹੀ, ਐ ਮੂੰਹ ਥੋੜ੍ਹਾ ਜਿਹਾ ਬੰਦ ਕਰਨ ਨਾਲ ਹੀ ਕਹਿੰਦੇ ਮੈਨੂੰ ਬਹੁਤ ਘਾਟਾ ਪੈ ਜਾਂਦਾ। ਸੋ ਇਹੀ ਗੱਲ ਕਰਦੇ ਨੇ, ਕਹਿਣ ਲੱਗੇ ਜਿਨ੍ਹਾਂ ਨੇ ਰਾਮ ਪਰਮਾਤਮਾ ਦਾ ਰਾਮ ਜੋ ਪੇ ਰਾਮ ਰਾਮ ਰਤ ਨਾਹੀ, ਜੋ ਸਾਡੇ ਰੋਮ ਰੋਮ ਵਿੱਚ ਰਮਿਆ ਹੋਇਆ ਪਰਮਾਤਮਾ ਔਰ ਵਾਹਿਗੁਰੂ ਸਿਮਰਨ ਨਹੀਂ ਕੀਤਾ ਜਿਨ੍ਹਾਂ ਨੇ, ਉਹ ਸਾਰੇ ਧਰਮਰਾਜ ਦੇ ਵੱਸ ਪੈ ਜਾਣਗੇ। ਭਾਵ ਧਰਮਰਾਜ ਉਹਨਾਂ ਨੂੰ ਸਜ਼ਾਵਾਂ ਦੇਗਾ। ਧਰਮਰਾਜ ਦਰ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ। ਧਰਮਰਾਜ ਨੇ ਲੇਖਾ ਲੈਣਾ ਤੇ ਕੀ ਮੂੰਹ ਦਿਖਾਏਗਾ ਉਹਨੂੰ, ਕੀ ਵਾਅਦਾ ਕਰਕੇ ਆਇਆ ਸੀ। ਰਹਿਮਤ ਕਰਦੇ ਨੇ ਗੁਰਦੇਵ, ਕਿਰਪਾ ਕਰਦੇ ਨੇ। ਕਾਇਆ ਰਤ ਬਹੁ ਰੂਪ ਰਚਾਈ, ਤਿਨ ਕੋ ਦਿਆ ਸੁਪਨੇ ਭੀ ਨਾਹੀ। ਕਹਿਣ ਲੱਗੇ ਕਈ ਲੋਕ, ਕਹਿਣ ਲੱਗੇ ਮਨੁੱਖ ਜੀਵ ਇੱਥੇ ਆ ਕੇ ਕਹਿਣ ਲੱਗੇ ਸਰੀਰ ਦੇ ਮੋਹ ਵਿੱਚ ਪੈ ਜਾਂਦੇ ਨੇ, ਸਰੀਰ ਨੂੰ ਪਾਲਣ ਪੋਸ਼ਣ ਦੇ ਵਿੱਚ ਲੱਗੇ ਰਹਿੰਦੇ ਨੇ, ਕਈ ਤਰ੍ਹਾਂ ਦੇ ਸਰੀਰਕ ਭੇਖ ਬਣਾਉਂਦੇ ਨੇ ਤੇ ਇਸ ਨਾਲ ਪ੍ਰੇਮ ਪਾ ਲੈਂਦੇ ਨੇ, ਮੋਹ ਪਾ ਲੈਂਦੇ ਨੇ। ਜੋ ਇਸ ਵਿੱਚ ਪਰਮਾਤਮਾ ਵਸਦਾ ਉਸ ਦੇ ਤੱਕ ਨਹੀਂ ਪਹੁੰਚਦੇ ਹਨ। ਉਸ ਨੂੰ ਕਹਿਣ ਲੱਗੇ ਕਾਇਆ ਰਤ ਬਹੁ ਰੂਪ ਰਚਾਈ, ਕਾਇਆ ਨੂੰ ਬਹੁਤ ਰੂਪ ਰਚਾਉਂਦੇ ਨੇ, ਭਾਵ ਇਹਨੂੰ ਬਹੁਤ ਪਾਲਣ ਪੋਸ਼ਣ ਕਰਦੇ ਨੇ, ਇਹਨੂੰ ਸੋਹਣੀ ਬਣਾਉਂਦੇ ਨੇ। ਤਿਨ ਕੋ ਦਿਆ ਸੁਪਨੇ ਵੀ ਨਹੀਂ। ਕਹਿਣ ਲੱਗੇ ਉਹਨਾਂ ਦੇ ਹਿਰਦੇ ਦੇ ਵਿੱਚ, ਉਹਨਾਂ ਦੇ ਸੁਪਨੇ ਵਿੱਚ ਵੀ ਕਦੇ ਦਇਆ ਦਾ ਕਦੇ ਬੀਜ ਨਹੀਂ ਹੁੰਦਾ ਗਾ। ਭਾਵ ਉਹਨਾਂ ਦਾ ਭੇਖ ਹੀ ਬਣਾਇਆ ਹੁੰਦਾ ਧਰਮ ਪ੍ਰਤੀ। ਜਦੋਂ ਦਸਵੇਂ ਪਾਤਸ਼ਾਹ ਨੇ ਅੰਮ੍ਰਿਤ ਛਕਾਇਆ ਸੀ ਨਾ, ਤੇ ਪੰਜ ਸਿੰਘਾਂ ਦੇ ਸਿਰ ਮੰਗਣ ਵਾਸਤੇ ਜਦੋਂ ਪਹਿਲਾ ਸਿਰ ਮੰਗਿਆ ਸੀ ਵੀ ਮੈਨੂੰ ਇੱਕ ਸੀਸ ਦੀ ਲੋੜ ਹੈ ਸ੍ਰੀ ਅਨੰਦਪੁਰ ਸਾਹਿਬ, ਤੇ ਸਾਰਾ ਇਤਿਹਾਸ ਤੁਹਾਨੂੰ ਪਤਾ ਕਿ ਛਨਾਟਾ ਛਾ ਗਿਆ ਸੀ। 80,000 ਬੰਦੇ ਦੇ ਇਕੱਠ ਵਿੱਚੋਂ ਇੱਕ ਭਾਈ ਦਇਆ ਰਾਮ ਜੀ ਉੱਠੇ ਸੀ, ਜੋ ਲਾਹੌਰ ਤੋਂ ਆਏ ਸੀ। ਕਹਿਣ ਲੱਗੇ ਜਦੋਂ ਦਇਆ ਰਾਮ ਜੀ ਉੱਠੇ, ਕਹਿਣ ਲੱਗੇ ਵੀ ਮੇਰਾ ਸੀਸ ਹਾਜ਼ਰ ਹੈ। ਮਹਾਰਾਜ ਨੇ ਪੁੱਛਿਆ ਕਿੱਥੋਂ ਆਇਆ? ਕਹਿਣ ਲੱਗੇ ਮੈਂ ਲਾਹੌਰ ਤੋਂ ਆਇਆ। ਮਹਾਰਾਜ ਕਹਿੰਦੇ ਲਾਹੌਰ ਤੇ ਦਇਆ ਹੈ ਹੀ ਨਹੀਂ ਸੀ, ਕਿਉਂਕਿ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਸਾਡੇ ਦਾਦੇ ਦਾ ਪੜਦਾਦੇ ਦਾ ਸੀਸ ਭਾਵ ਕਿ ਉਹਨਾਂ ਨੂੰ ਤੱਤੀ ਤਵੀ ਤੇ ਬਹਾ ਕੇ ਸ਼ਹੀਦ ਕਰ ਦਿੱਤਾ ਸੀ। ਦਇਆ ਦਾ ਤਾਂ ਨਿਸ਼ਾਨ ਹੀ ਨਹੀਂ ਸੀ। ਜੇ ਦਇਆ ਲਾਹੌਰ ਤੋਂ ਚੱਲ ਕੇ ਆ ਗਈ ਹੈ, ਇਹਦਾ ਮਤਲਬ ਚੜ੍ਹਦੀ ਕਲਾ ਹੋ ਗਈ ਹੈ। ਸੋ ਜਿਵੇਂ ਧਰਮ ਚੰਦ ਉੱਠਿਆ ਸੀ, ਕਹਿਣ ਲੱਗਾ ਮੈਂ ਦਿੱਲੀ ਤੋਂ ਆਇਆ। ਮਹਾਰਾਜ ਨੇ ਕਿਹਾ ਦਿੱਲੀ ਤਾਂ ਧਰਮ ਦਾ ਨਾਂ ਨਿਸ਼ਾਨ ਵੀ ਨਹੀਂ, ਦਿੱਲੀ ਤਾਂ ਧਰਮ ਨਾਲ ਖਹਿੰਦੀ ਰਹੀ ਅੱਜ ਤੱਕ। ਅੱਜ ਵੀ ਤੁਸੀਂ ਦੇਖ ਲਓ, ਜਿਹੜਾ ਦਿੱਲੀ ਦੇ ਤਖਤ ਤੇ ਬਹਿ ਜਾਂਦਾ ਹੈ, ਧਰਮੀ ਬੰਦਿਆਂ ਤੇ ਜ਼ੁਲਮ ਕਰਦਾ। ਪਹਿਲਾਂ ਵੀ ਦੇਖੋ ਤੁਸੀਂ ਬਾਬਿਆਂ ਤੇ, ਕਬੀਰ ਭਗਤ ਵਰਗਿਆਂ ਤੇ, ਰਵਿਦਾਸ ਵਰਗਿਆਂ ਤੇ ਇਹਨਾਂ ਨੇ ਜ਼ੁਲਮ ਹੀ ਕੀਤੇ। ਸੋ ਮਹਾਰਾਜ ਨੇ ਕਿਹਾ ਜੇ ਧਰਮ ਉੱਥੋਂ ਤੇ ਦਇਆ, ਦਇਆ ਧਰਮ ਕਾ ਪੂਤ ਹੈ। ਜਿਸ ਬੰਦੇ 'ਚ ਦਇਆ ਆਉਂਦੀ ਹੈ ਨਾ ਜੀਆਂ ਪ੍ਰਤੀ, ਔਰ ਉਹ ਧਰਮ ਉਹਦੇ ਕੋਲੇ ਆਉਂਦਾ ਹੈ। ਜਿਹਦੇ ਕੋਲੇ ਦਇਆ ਹੀ ਨਹੀਂ ਹੈ, ਕਹਿਣ ਲੱਗੇ ਇਹਨਾਂ 'ਚ ਤਾਂ ਦਇਆ ਸੁਪਨੇ ਵਿੱਚ ਵੀ ਨਹੀਂ ਆਉਂਦੀ ਗੀ। ਕਹਿਣ ਲੱਗੇ ਜਿਹੜੇ ਬੰਦੇ ਆਪਣੇ ਸਰੀਰ ਨੂੰ ਪਾਲਣ ਪੋਸ਼ਣ ਤੇ ਲੱਗੇ ਨੇ, ਕਦੇ ਆਤਮਾ ਦੇ ਨਾਲ ਜੁੜੇ ਨਹੀਂ, ਪਰਮਾਤਮਾ ਨਾਲ ਕਦੇ ਜੁੜੇ ਨਹੀਂ, ਕਦੇ ਨਾਮ ਨਹੀਂ ਜਪਿਆ, ਬੈਠ ਕੇ ਸਿਰਫ ਚੰਗਾ ਖਾ ਲਿਆ, ਚੰਗਾ ਪਾ ਲਿਆ ਤੇ ਬਸ ਇਹੀ ਇਹਨਾਂ ਦੇ ਕੋਲੇ, ਤਿੰਨ ਕੋ ਦਇਆ ਸੁਪਨੇ ਵੀ ਨਹੀਂ। ਕਹਿਣ ਲੱਗੇ ਰਹਿਮਤ ਕਰਦੇ ਨੇ, ਬਖਸ਼ਿਸ਼ ਕਰਦੇ ਨੇ, ਜੀ ਦਇਆ ਪ੍ਰਵਾਨ। ਉਹ ਪਹਿਲਾਂ ਤਾਂ ਤੁਸੀਂ ਆਪਣੇ ਆਪ ਤੇ ਦਇਆ ਕਰੋ, ਦੂਜੇ ਤੇ ਕਦੋਂ ਕਰੋਗੇ? ਪਹਿਲਾਂ ਆਪਣੇ ਆਪ ਤੇ ਦਇਆ ਕਰੋ ਵੀ ਜਦੋਂ ਆਹ ਸਵਾਸ ਮੁੱਕ ਗਏ ਜ਼ਿੰਦਗੀ ਦੇ, ਫਿਰ ਕਿਵੇਂ ਤੁਹਾਡਾ ਜਿੰਦ ਕਿਵੇਂ ਲੇਖੇ ਦੇਵੇਗੀ, ਕਿਵੇਂ 84 ਚ ਪਾਉਂਗੇ, ਕਿੱਥੇ ਭੜਕੋਗੇ, ਕਿੱਥੇ ਜਾਓਗੇ? 84 ਲੱਖ ਜੂਨ ਬਹੁਤ ਵੱਡੀ ਵੱਡੀ ਜਾਂ। ਪਹਿਲਾਂ ਤੁਸੀਂ ਆਪਣੇ ਆਪ ਤੇ ਦਇਆ ਕਰੋ। ਕਿਉਂ ਖਾਣ ਪੀਣ ਦੇ ਵਿੱਚ ਤੇ ਕਿਉਂ ਵਿਕਾਰਾਂ ਦੇ ਵਿੱਚ ਉਲਝ ਕੇ ਇਸ ਮਨੁੱਖਾ ਦੇਹੀ ਨੂੰ ਰੋਲ ਰਹੇ ਹੋ? ਗੁਰਦੇਵ ਕਿਰਪਾ ਕਰਦੇ ਨੇ। ਚਾਰ ਚਰਨ ਕਹੇ ਬਹੁ ਆਗਰ, ਸਾਧੂ ਸੁਖ ਪਾਵੇਂ ਕਲ ਸਾਗਰ। ਬਾਬਾ ਕਬੀਰ ਜੀ ਕਹਿੰਦੇ ਨੇ, ਰਹਿਮਤ ਕਰਦੇ ਹਨ। ਕਈ ਕਹਿਣ ਲੱਗੇ ਬਹੁਤ ਸਿਆਣੇ ਲੋਕ ਆਪਣੇ ਆਪ ਚ ਕਹਾਉਂਦੇ ਨੇ ਕਿ ਅਸੀਂ ਭਾਈ ਚਾਰ ਵੇਦ ਪੜ੍ਹੇ ਨੇ ਤੇ ਉਹਨਾਂ ਦਾ ਪਾਠ ਕਰਦੇ ਹਾਂ, ਧਾਰਮਿਕ ਗ੍ਰੰਥਾਂ ਨੂੰ ਪੜ੍ਹਦੇ ਹਾਂ ਤੇ ਮੂੰਹ ਜ਼ੁਬਾਨੀ ਕੁਛ ਉਹਨਾਂ ਦੇ ਵਿੱਚੋਂ ਬਾਣੀਆਂ ਯਾਦ ਕਰੀ ਬੈਠੇ ਨੇ, ਕੰਠ ਕਰੀ ਬੈਠੇ ਨੇ। ਇਹ ਵੀ ਇੱਕ ਹੰਕਾਰ ਹੋ ਜਾਂਦਾ, ਜੇ ਬੰਦਾ ਥੋੜ੍ਹੀ ਘਣੀ ਬਾਣੀ ਕੰਠ ਕਰ ਲਵੇ ਤੇ ਉਸ ਨੂੰ ਮਾਣ ਹੋ ਜਾਂਦਾ, ਹੰਕਾਰ ਹੋ ਜਾਂਦਾ ਕਿ ਮੇਰੇ ਇੰਨੀ ਬਾਣੀ ਕੰਠ ਹੈ, ਇੰਨੀ ਯਾਦ ਹੈ। ਭਾਈ ਹੰਕਾਰ ਮਾੜਾ ਹੈ। ਹਾਂ, ਬਾਣੀ ਕੰਠ ਹੋਣੀ ਜ਼ਰੂਰੀ ਹੈ। ਸਾਡੇ ਉਸਤਾਦ ਪ੍ਰਿੰਸੀਪਲ ਰਵੀ ਸਿੰਘ ਜੀ ਚੰਡੀਗੜ੍ਹ ਵਾਲੇ ਕਹਿੰਦੇ ਹੁੰਦੇ ਸੀ ਕਿ ਜੇ ਤੁਸੀਂ ਪ੍ਰਚਾਰਕ ਬਣੇ ਹੋ ਤੇ ਬਣਨ ਜਾ ਰਹੇ ਹੋ, ਇੱਕ ਸ਼ਬਦ ਹਰ ਰੋਜ਼ ਕੰਠ ਕਰ ਲਿਆ ਕਰੋ, ਬਾਣੀ ਕੰਠ ਤੇ ਪੈਸਾ ਗੰਠ। ਸੋ ਇਸ ਕਰਕੇ ਬਾਣੀ ਕੰਠ ਕਰਨੀ ਕੋਈ ਮਾੜੀ ਨਹੀਂ, ਪਰ ਬਾਣੀ ਦਾ ਹੰਕਾਰ ਮਾੜਾ ਹੈ। ਮਾਇਆ ਇਕੱਠੀ ਕਰਨੀ ਮਾੜੀ ਨਹੀਂ, ਮਾਇਆ ਹੋਣੀ ਜ਼ਰੂਰੀ ਹੈ। ਜੇ ਟੋਡਰਮੱਲ ਕੋਲੇ ਮਾਇਆ ਸੀਗੀ ਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਤਾ, ਮੋਹਰਾਂ ਚਿਣ ਕੇ, ਜੇ ਪੈਸਾ ਨਾ ਹੁੰਦਾ ਕਿੱਥੋਂ ਕਰ ਦਿੰਦਾ? ਪਰ ਜਦੋਂ ਧਰਮ ਨੂੰ ਲੋੜ ਪੈਂਦੀ ਆ, ਮਾਇਆ ਵਰਤੀ ਜਾਵੇ, ਉਹੀ ਮਾਇਆ ਕੰਮ ਦੀ ਹੈ।
ਸੋ ਬਾਣੀ ਕੰਠ ਕਰਨੀ ਜ਼ਰੂਰੀ ਹੈ। ਬਾਣੀ ਦਾ ਹੰਕਾਰ ਮਾੜਾ ਹੈ, ਕੰਠ ਕਰਕੇ ਦੁਨੀਆ ਦਾ ਭਲਾ ਕਰੋ। ਕਹਿਣ ਲੱਗੇ ਇਹ ਤੇ ਕਹਿਣ ਲੱਗੇ ਸਿਰਫ ਇਹਨਾਂ ਧਾਰਮਿਕ ਗ੍ਰੰਥਾਂ ਨੂੰ ਪੜ੍ਹਨ ਵਿੱਚ ਲੱਗੇ ਨੇ ਤੇ ਉਹਨਾਂ ਦਾ ਹੰਕਾਰ ਲਈ ਬੈਠੇ ਨੇ। ਅਸਲੀ ਸੁੱਖ ਤਾਂ ਸਾਧੂ ਸੰਤ ਪਾਉਂਦੇ ਨੇ, ਜਿਹੜੇ ਰੱਬ ਨਾਲ ਸਾਧੂ ਸੁੱਖ ਪਾਵੇਂ ਕਲ ਸਾਗਰ। ਲੋ ਅੱਜ ਦੇ ਯੁੱਗ 'ਚ ਤਾਂ ਜਿਹੜੇ ਬੰਦੇ ਕਦੇ ਉੱਠ ਕੇ ਨਾਮ ਨਹੀਂ, ਕਦੇ ਬਾਣੀ ਨਹੀਂ ਪੜ੍ਹੀ, ਉਹ ਤਾਂ ਇਹੀ ਪ੍ਰਚਾਰ ਕਰ ਰਹੇ ਨੇ ਕਿ ਸਾਧੂ ਸੰਤ ਹੀ ਹੈ ਨਹੀਂ ਗੇ। ਸਾਧੂ ਕਿਹਨੂੰ ਕਹਿੰਦੇ ਨੇ, ਸੰਤ ਕਿਹਨੂੰ ਕਹਿੰਦੇ ਨੇ? ਜਿਹੜਾ ਅੰਦਰੋਂ ਸ਼ਾਂਤੀ 'ਚ ਹੈ। ਜਿਹੜੇ ਹੁਣ ਤੜਕੇ ਉੱਠ ਕੇ ਕਾਂ ਕਾਂ ਕਰਨ ਲੱਗ ਜਾਂਦੇ ਨੇ ਨੈੱਟ ਦੇ ਉੱਤੇ, ਉਹ ਵੀ ਮਾੜਾ, ਉਹ ਵੀ ਮਾੜਾ, ਉਹ ਵੀ ਮਾੜਾ, ਕਿ ਉਹ ਲੋਕ ਸੰਤ ਨੇ? ਸੰਤ ਦਾ ਮਤਲਬ ਸ਼ਾਂਤੀ ਦਾ ਪੁੰਜ, ਜਿਵੇਂ ਗੁਰੂ ਅਰਜਨ ਦੇਵ ਮਹਾਰਾਜ ਨੂੰ ਆਪਾਂ ਸ਼ਾਂਤੀ ਦਾ ਪੁੰਜ ਕਹਿੰਦੇ, ਭਾਵ ਕਿ ਵਿਕਾਰਾਂ ਨੂੰ ਕਾਬੂ ਕਰਨ ਵਾਲੇ, ਜਿਨ੍ਹਾਂ ਨੇ ਵਿਕਾਰਾਂ ਨੂੰ ਕੰਟਰੋਲ ਕੀਤਾ ਹੋਇਆ ਤੇ ਸ਼ਾਂਤੀ 'ਚ ਰਹਿੰਦੇ ਨੇ, ਹੰਕਾਰ ਹਉਮੈ ਸਭ ਤਿਆਗੇ ਹੋਏ ਨੇ। ਅਸੀਂ ਤੇ ਚਾਰ ਜੀ ਘਰ ਦੇ ਪਾਲ ਕੇ ਹੰਕਾਰੀ ਹੋ ਜਾਂਦੇ ਹਾਂ ਕਿ ਅਸੀਂ ਬਹੁਤ ਤਕੜਾ ਕੰਮ ਕਰਦੇ। ਸਾਧੂ ਸੰਤਾਂ ਦੀ ਕਮਾਈ ਆ ਜਿਹੜੇ ਉਹਨਾਂ ਦੇ ਆ ਕੇ ਕੋਲੇ ਉਹਨਾਂ ਦੀ ਕਮਾਈ ਬਰਕਤ ਦੇ ਕਰਕੇ ਸੰਗਤਾਂ ਹਜ਼ਾਰਾਂ ਲੋਕ ਪ੍ਰਸ਼ਾਦਾ ਛਕੀ ਜਾਂਦੇ ਨੇ, ਕਦੇ ਉਹਨਾਂ ਨੇ ਮਾਣ ਹੀ ਨਹੀਂ ਕੀਤਾ ਗਾ। ਤਾਂ ਹੀ ਕਹਿੰਦੇ ਨਾ ਕਿ ਸਾਧੂ ਦੀ ਜਿਹੜੀ ਕਮਾਈ ਆ, ਉਹ ਕਮਾਈ ਨਾਮ ਸੇਵਾ ਸਿਮਰਨ ਦੀ ਕਮਾਈ ਆ। ਕਿ ਬਾਬਾ ਹਰਬੰਸ ਸਿੰਘ ਵਰਗੇ ਕਾਰ ਸੇਵਾ ਵਾਲੇ ਕਿੱਡੇ ਕਿੱਡੇ ਮਹਾਂਪੁਰਸ਼ ਨੇ, ਅੱਜ ਬਾਬਾ ਬਚਨ ਸਿੰਘ ਵਰਗੇ, ਹੋਰ ਤਮਾਮ ਬਾਬਾ ਅਤਰ ਸਿੰਘ ਵਰਗੇ, ਕੀ ਇਹ ਸੰਤ ਨਹੀਂ ਸਨ? ਕਵੀ ਸੰਤੋਖ ਸਿੰਘ ਚੂੜਾਮਣੀ ਵਰਗੇ, ਭਾਈ ਵੀਰ ਸਿੰਘ ਵਰਗੇ, ਪ੍ਰਿੰਸੀਪਲ ਸਤਵੀਰ ਸਿੰਘ ਵਰਗੇ, ਕਿਹੜੇ ਕਿਹੜੇ ਯੋਧੇ, ਕਿਹੜੇ ਕਿਹੜੇ ਵਿਦਵਾਨ ਸਿੱਖ ਪੰਥ 'ਚ ਹੋਏ ਨੇ। ਸੋ ਕਹਿਣ ਲੱਗੇ ਭਾਈ ਅਸਲੀ ਸੁੱਖ ਤਾਂ ਉਹੀ ਪਾਉਂਦੇ ਨੇ ਜਿਹੜੇ ਨਾਮ ਦੀ ਕਮਾਈ ਕਰਦੇ ਨੇ, ਬੰਦਗੀ ਦੀ ਕਮਾਈ ਕਰਦੇ ਹਨ। ਕਹੋ ਕਬੀਰ ਬਹੁ ਕਾਏ ਕਰੀਜੇ, ਸਰਬਚ ਛੋੜ ਮਹਾਰਸ ਪੀਜੇ। ਕਹਿਣ ਲੱਗੇ ਬਾਬਾ ਕਬੀਰ ਜੀ ਕਹਿੰਦੇ ਨੇ ਕਿ ਭਾਈ ਸਾਰੀਆਂ ਵਿਚਾਰਾਂ ਦਾ ਜਿਹੜਾ ਅਸਲੀ ਨਿਚੋੜ ਹੈ, ਅਸਲੀ ਜਿਹੜੀ ਸਮਝ ਪਈ ਹੈ, ਤੱਤ ਵਿਚਾਰ ਜੇ ਮਥੁਰਾ, ਕਿ ਜੇ ਤੱਤ ਦੀ ਗੱਲ ਵਿਚਾਰਨੀ ਹੈ, ਜਿਹਨੂੰ ਆਪਾਂ ਸੈਂਟਰ ਏਰੀਆ ਕਹਿੰਦੇ ਆ, ਵੀ ਜੇ ਉਹ ਵਿਚਾਰਨਾ, ਔਰ ਕਹਿਣ ਲੱਗੇ ਫਿਰ ਕੀ ਕਰੀਏ? ਕਹਿਣ ਲੱਗੇ ਸਰਬਸ ਛੋੜ, ਕਹਿੰਦੇ ਸਾਰੇ ਪਦਾਰਥਾਂ ਨਾਲੋਂ ਮੋਹ ਘਟਾ ਘਟਾ ਕੇ ਮਹਾਰਸ ਪੀਜੇ, ਮਹਾ ਪਰਮਾਤਮਾ ਦਾ ਨਾਮ ਰਸ ਪੀਓ ਰੇ, ਨਾਮ ਦਾ ਰਸ ਪੀਓ। ਜਦੋਂ ਨਾਮ ਬੰਦਾ ਜਪਦਾ, ਪਰਮਾਤਮਾ ਦਾ ਸਿਮਰਨ ਕਰਦਾ, ਤੇ ਇਹੋ ਜਿਹਾ ਆਨੰਦ ਬਣਦਾ, ਇਹੋ ਜਿਹਾ ਰਸ ਬਣਦਾ, ਤੇ ਕਹਿਣ ਲੱਗੇ ਫਿਰ ਉਸ ਨੂੰ ਸੰਸਾਰੀ ਚੀਜ਼ ਨੇ ਜਿਹੜੇ ਉਹ ਫਿੱਕੇ ਪੈ ਜਾਂਦੇ ਨੇ। ਉਹ ਕਹਿਣ ਲੱਗੇ ਕਿ ਸਾਰੀਆਂ ਚੀਜ਼ਾਂ ਦਾ ਜਿਹੜਾ ਰਸ ਹੈ ਉਹ ਨਾਮ ਦੇ ਵਿੱਚ ਹੀ ਆ ਜਾਂਦਾ। ਸਾਰੇ ਪਦਾਰਥਾਂ ਦਾ ਰਸ ਬੰਦਗੀ ਵਿੱਚ ਹੈ, ਸਿਮਰਨ ਵਿੱਚ ਹੈ, ਪਰਮਾਤਮਾ ਦੇ ਨਾਮ ਦੇ ਵਿੱਚ ਹੈ। ਸੋ ਇਸ ਕਰਕੇ ਭਾਈ ਨਾਮ ਦੀ ਕਮਾਈ ਕਰੋ। 10, 15, 20 ਮਿੰਟ ਜਿੰਨਾ ਹੋ ਸਕੇ ਵੱਧ ਤੋਂ ਵੱਧ ਵਾਹਿਗੁਰੂ ਦੇ ਜਾਪ ਦੇ ਵਿੱਚ ਜੁੜਿਆ ਕਰੋ ਤੇ ਆਪਣਾ ਜਨਮ ਸਵਾਰੋ। ਜਿੱਦੇ ਤੁਸੀਂ ਵਾਹਿਗੁਰੂ ਦੇ ਨਾਮ ਦੀ ਕਮਾਈ ਕਰਨ ਲੱਗ ਗਏ, ਉਹਦੇ ਤੋਂ ਤੁਹਾਡੇ ਦਿਨ ਚੇਂਜ ਹੋ ਜਾਣਗੇ, ਤੁਹਾਡੀ ਅਕਲ ਮੱਤ ਬੁੱਧ ਸਭ ਬਦਲ ਜਾਏਗੀ ਜਿੱਦੇ ਤੁਸੀਂ ਨਾਮ ਦਾ ਬੀਜ ਪਾਉਣ ਲੱਗ ਗਏ। ਸੋ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਜਿੰਨਾ ਹੋ ਸਕੇ, ਇਹ ਘੜੀ ਕੇ ਸਿਮਰਨੇ ਪਾਪੀ ਤਰੇ ਨੇਕ, ਜੇ 24 ਮਿੰਟ ਕਿਤੇ ਨਾਮ ਦਾ ਬੀਜ ਪਾਉਣ ਲੱਗ ਜਾਓ ਤਾਂ ਫਿਰ ਆਪੇ ਹੀ ਕੰਮ ਗੁਰੂ ਕਿਰਪਾ ਕਰਕੇ ਰਹਿਮਤਾਂ ਕਰਦਾ, ਸਾਰੇ ਕਾਰਜਾਂ 'ਚ ਆਪ ਸਹਾਈ ਹੁੰਦਾ। ਸੋ ਵਾਹਿਗੁਰੂ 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 ਦਾ ਸਿਮਰਨ ਕਰਕੇ ਆਪਣਾ ਜਨਮ ਸਵਾਰੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਿਚਾਰਾਂ ਕਰਦਿਆਂ ਤਮਾਮ ਭੁੱਲਾਂ ਹੋ ਜਾਂਦੀਆਂ। ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸਾਹਿਬ ਗੁਰਮਤਿ ਦੀ ਸੋਝੀ ਬਖਸ਼ਣ, ਸੰਗਤਾਂ ਦੀ ਸੇਵਾ ਬਖਸ਼ਣ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।